ਨਵੇਂ ਸਾਲ 'ਚ ਸੰਤਾਂ ਦੇ ਬਚਨ ਮੰਨ ਕੇ ਇਹ ਵਿਧੀ ਵਰਤ ਕੇ ਦੇਖੋ, ਮਨਚਾਹੀ ਜਮੀਨ ਕੋਠੀ ਦੇ ਮਾਲਕ ਬਣ ਜਾਵੋਗੇ ਥੋੜ੍ਹੇ ਦਿਨਾਂ ਦੇ ਵਿੱਚ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਨੇ ਅਪਾਰ ਕਿਰਪਾ ਮਿਹਰਾਮਤ ਕੀਤੀ ਹੈ। ਪਿਆਰਿਓ, ਆਪਣੀ ਸਾਰਿਆਂ ਦੀ ਜ਼ਿੰਦਗੀ ਜਿਹੜੀ ਹੈ ਉਹ ਬਹੁਤ ਖੂਬਸੂਰਤ ਹੈ, ਬੜੀ ਵਧੀਆ ਹੈ। ਸੋ ਆਪਾਂ ਇਹਨੂੰ ਵਧੀਆ ਢੰਗ ਦੇ ਨਾਲ ਜੀਵੀਏ। ਕਹਿਣ ਤੋਂ ਭਾਵ ਕਿ ਆਪਾਂ ਇਹਨੂੰ ਵਹਿਮਾਂ ਭਰਮਾਂ ਤੋਂ ਰਹਿਤ ਕਰਕੇ ਆਪਾਂ ਸਤਿਗੁਰੂ ਮਹਾਰਾਜ ਜੀ ਦੇ ਲੜ ਲੱਗ ਕੇ ਇਹਨੂੰ ਜੀਵੀਏ ਤੇ ਸਤਿਗੁਰੂ ਦੀ ਜਿਹੜੀ ਕਿਰਪਾ ਹੈ ਉਹ ਸਾਡੇ ਉੱਪਰ ਵਰਤੇ। ਤੇ ਹੁਣ ਕਈ ਕਹਿੰਦੇ ਵੀ ਜ਼ਿੰਦਗੀ ਸੋਹਣੀ ਨਹੀਂ ਹੈਗੀ, ਕਈ ਕਹਿੰਦੇ ਉਹਨਾਂ ਦਾ ਸ਼ਿਕਵਾ ਹੁੰਦਾ ਹੈ, ਕਹਿੰਦੇ ਜੀ ਜ਼ਿੰਦਗੀ ਇੰਨੀ ਵਧੀਆ ਨਹੀਂ ਹੈਗੀ। ਕਿਉਂ ਨਹੀਂ ਵਧੀਆ ਹੈਗੀ? ਸਾਧ ਸੰਗਤ, ਬਹੁਤ ਵਧੀਆ ਹੈ, ਤੁਹਾਡੀ ਜ਼ਿੰਦਗੀ ਬਹੁਤ ਵਧੀਆ ਹੈ, ਜਿੱਥੇ ਤੱਕ ਤੁਸੀਂ ਗੱਲ ਕਰੋਗੇ ਬਹੁਤ ਵਧੀਆ ਹੈ, ਬੜੀ ਵਧੀਆ ਹੈ, ਜਿੱਥੇ ਆਪਾਂ ਗੱਲ ਕਰਾਂਗੇ ਬੜੀ ਵਧੀਆ ਆ। ਸੋ ਗੁਰਮੁਖ ਪਿਆਰਿਓ, ਇਹ ਜ਼ਿੰਦਗੀ ਇੰਨੀ ਵਧੀਆ ਹੈ, ਇਹ ਜ਼ਿੰਦਗੀ ਇੰਨੀ ਖੂਬਸੂਰਤ ਹੈ, ਜੇ ਆਪਾਂ ਸਤਿਗੁਰੂ ਦੇ ਦੱਸੇ ਤਰੀਕੇ ਦੇ ਮੁਤਾਬਕ ਇਹਨੂੰ ਜੀਵੀਏ। ਸਤਿਗੁਰੂ ਮਹਾਰਾਜ ਜਿਵੇਂ ਦੱਸਦੇ, ਮਹਾਰਾਜ ਕਹਿੰਦੇ ਵਹਿਮਾਂ ਭਰਮਾਂ ਕਰਮਕਾਂਡ ਪਖੰਡਾਂ ਤੋਂ ਰਹਿਤ ਹੋ ਕੇ ਇਸ ਜੀਵਨ ਨੂੰ ਜਿਉਣ ਦਾ ਤੂੰ ਯਤਨ ਕਰਨਾ ਹੈ। ਤੂੰ ਕਰਮ ਕਾਂਡਾਂ ਤੋਂ ਪਾਸੇ ਹੋ ਕੇ ਇਹ ਜੀਵਨ ਨੂੰ ਜੀ, ਤੂੰ ਕਰਮ ਕਾਂਡਾਂ ਤੋਂ ਸਾਈਡ ਹੋ ਕੇ ਇਹ ਜੀਵਨ ਨੂੰ ਜੀ। ਸੱਜਣਾ ਯਾਦ ਰੱਖ, ਜੋ ਸਤਿਗੁਰੂ ਤੋਂ ਮੰਗੇਗਾ ਨਾ, ਜੋ ਪਾਤਸ਼ਾਹ ਤੋਂ ਮੰਗੇਗਾ ਨਾ, ਉਹ ਤੈਨੂੰ ਜ਼ਰੂਰ ਮਿਲੇਗਾ। ਪਿਆਰਿਓ, ਆਪਾਂ ਹਮੇਸ਼ਾ ਪੜ੍ਹਦੇ ਹਾਂ ਨਾ, ਮਹਾਰਾਜ ਕਿਰਪਾ ਕਰਦੇ ਨੇ, ਦੇਂਦਾ ਦੇ ਲੈਂਦੇ ਥੱਕ ਪਾਹੇ। ਉਹ ਮਹਾਰਾਜ ਤੋਂ ਜੋ ਮੰਗੇਗਾ ਉਹ ਤੈਨੂੰ ਜ਼ਰੂਰ ਮਿਲੇਗਾ, ਉਹ ਸੱਚੇ ਸਤਿਗੁਰ ਤੋਂ ਤੈਨੂੰ ਪ੍ਰਾਪਤ ਹੋਏਗਾ, ਉਹ ਪਾਤਸ਼ਾਹ ਤੋਂ ਤੈਨੂੰ ਮਿਲੇਗਾ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਤੈਨੂੰ ਮਿਲੇਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰਨਗੇ, ਮਹਾਰਾਜ ਤੇਰੇ ਤੇ ਰਹਿਮਤਾਂ ਕਰਨਗੇ। ਇਹ ਗੱਲ ਯਾਦ ਰੱਖੀਂ ਪਿਆਰਿਓ। ਨਵੇਂ ਸਾਲ ਦੇ ਵਿੱਚ ਆਪਾਂ ਆਪਣੇ ਆਪ ਨੂੰ ਬਦਲੀਏ। ਹਮੇਸ਼ਾ ਤੋਂ ਹੀ ਆਪਾਂ ਇਹ ਬੇਨਤੀਆਂ ਕਰਦੇ ਹਾਂ ਕਿ ਆਪਾਂ ਆਪਣੇ ਆਪ ਨੂੰ ਚੇਂਜ ਕਰੀਏ, ਆਪਣੇ ਆਪ ਦੀਆਂ ਹੈਬਿਟਾਂ ਨੂੰ ਬਦਲੀਏ, ਆਪਣੇ ਆਪ ਦੀਆਂ ਜਿਹੜੀਆਂ ਐਸੀਆਂ ਬਿਰਤੀਆਂ ਨੇ ਉਹਨਾਂ ਨੂੰ ਆਪਾਂ ਚੇਂਜ ਕਰੀਏ। ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਨਗੇ, ਪਾਤਸ਼ਾਹ ਜੀ ਸਾਡੇ ਤੇ ਮਿਹਰਾਮਤ ਕਰਨਗੇ ਗੁਰਮੁਖੋ, ਕਿਉਂਕਿ ਨਵੇਂ ਸਾਲ ਦੇ ਵਿੱਚ ਕੈਲੰਡਰ ਦੀਆਂ ਤਰੀਕਾਂ ਬਦਲਣ ਤੇ ਹੀ ਆਪਾਂ ਜਿਹੜਾ ਹੈ ਮਨਾਈ ਜਾਈਏ ਜੋਸ਼ ਵੀ ਹਾਂ ਵਾਹ ਜੀ ਵਾਹ, ਪਤਾ ਨਹੀਂ ਸਾਡੇ ਤੇ ਕਿੱਡੀ ਕੁ ਕਿਰਪਾ ਹੋ ਗਈ, ਕਿੰਨੀ ਕੁ ਸਾਡੇ ਤੇ ਰਹਿਮਤ ਹੋ ਗਈ। ਉਹ ਚੀਜ਼ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਸਾਧ ਸੰਗਤ। ਆਪਾਂ ਇੱਕੋ ਚੀਜ਼ ਨੂੰ ਸਮਝੀਏ, ਇੱਕੋ ਚੀਜ਼ ਨੂੰ ਵਿਚਾਰੀਏ, ਉਹ ਹੈ ਆਪਣੇ ਆਪ ਦੇ ਵਿੱਚ ਵੀ ਆਪਾਂ ਗੁਰੂ ਦੇ ਕਿੰਨਾ ਕੁ ਨੇੜੇ ਹੋਏ। ਜੇ ਆਪਾਂ ਸਤਿਗੁਰੂ ਦੇ ਨੇੜੇ ਹੋਵਾਂਗੇ, ਸਤਿਗੁਰੂ ਦੇ ਨੇੜੇ ਹੁਣ ਇਕੱਲਾ ਸਰੀਰ ਕਰਕੇ ਨੇੜੇ ਹੋਣ ਦੀ ਗੱਲ ਨਹੀਂ, ਕਈ ਕਹਿੰਦੇ ਆ ਧਾਗਾ ਬੰਨ੍ਹ ਦਈਏ ਜੀ ਆਪਾਂ ਮੰਜੀ ਸਾਹਿਬ ਦੇ ਨਾਲ, ਇਹ Gurbani ਸੁਣੇਗਾ ਤੇ ਬਾਅਦ ਵਿੱਚ ਆਪਾਂ ਇਹਨੂੰ ਘਰੇ ਲੈ ਜਾਵਾਂਗੇ। ਮੈਂ ਸਵਾਲ ਕਰਦਾ ਹੁੰਦਾ ਵੀ ਤੁਸੀਂ ਨਹੀਂ ਬੈਠ ਕੇ ਸੁਣਨੀ? ਕਹਿੰਦੇ ਨਹੀਂ ਜੀ, ਐਸੀ ਤਾਂ ਕੋਈ ਗੱਲ ਨਹੀਂ, ਪਰ ਕਹਿੰਦੇ ਵੀ ਇਹ ਧਾਗਾ ਬਾਣੀ ਸੁਣੇ, ਬਸ ਇੰਨੀ ਕੁ ਸਾਨੂੰ ਜਿਹੜੀ ਹੈ ਉਹ ਮਨ ਦੀ ਇੱਛਾ ਆ। ਧਾਗੇ ਨੂੰ ਬਾਣੀਆਂ ਸੁਣਾਉਣ ਦੇ ਨਾਲ, ਧਾਗੇ ਨੂੰ ਪਾਠ ਸੁਣਾਉਣ ਦੇ ਨਾਲ ਸਾਡੇ ਤੇ ਕਿਰਪਾ ਨਹੀਂ ਹੋਣੀ, ਜਿੰਨਾ ਚਿਰ ਅਸੀਂ ਆਪ ਬੈਠ ਕੇ ਸੁਣਿਆ ਨਹੀਂ ਤੇ ਜਿੰਨਾ ਚਿਰ ਆਪ ਅਸੀਂ ਉਹਦੇ ਵਿੱਚੋਂ ਤੱਤ ਨਹੀਂ ਕੱਢਿਆ ਤੇ ਆਪ ਅਸੀਂ ਮੰਨਿਆ ਨਹੀਂ ਹੈਗਾ। ਪਾਤਸ਼ਾਹ ਕਹਿੰਦੇ, ਸਤਿਗੁਰੂ ਮਹਾਰਾਜ ਜੀ ਨੇ ਜਪਜੀ ਸਾਹਿਬ ਦੇ ਵਿੱਚ ਆਪ ਹੀ ਕਿਰਪਾ ਕਰ ਦਿੱਤੀ ਨਾ। ਪਾਤਸ਼ਾਹ ਕਹਿੰਦੇ ਸੁਣਿਐ ਦੂਖ ਪਾਪ ਕਾ ਨਾਸ। ਮਹਾਰਾਜ ਕਹਿੰਦੇ ਗੁਰਸਿੱਖੋ, ਜੇ ਗੁਰੂ ਦੀ ਗੱਲ ਨੂੰ ਸੁਣਾਂਗੇ, ਸੁਣ ਕੇ ਮੰਨ ਲਵਾਂਗੇ, ਤੇ ਪਾਤਸ਼ਾਹ ਕਹਿੰਦੇ ਨੇ ਫੇਰ ਤੇਰੇ ਤੇ ਕਿਰਪਾ ਹੋਏਗੀ। ਕਹਿੰਦੇ ਤੇਰੇ ਸਾਰੇ ਦੁੱਖਾਂ ਦਾ ਨਾਸ਼ ਹੀ ਫੇਰ ਹੋਏਗਾ। ਮੰਨੇ ਕੀ ਗਤ ਕਹੀ ਨਾ ਜਾਏ। ਕਹਿੰਦੇ ਜਿਹੜਾ ਗੁਰੂ ਦੀ ਗੱਲ ਨੂੰ ਮੰਨ ਲੈਂਦਾ ਉਹਦੀ ਜਿਹੜੀ ਅਵਸਥਾ ਹੈ, ਉਹਦੀ ਜਿਹੜੀ ਗਤੀ ਹੈ, ਗਤ ਹੈ, ਕਹਿੰਦੇ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਸ਼ਬਦਾਂ 'ਚ, ਉਹਨੂੰ ਸ਼ਬਦਾਂ 'ਚ ਨਹੀਂ ਪਰੋਇਆ ਜਾ ਸਕਦਾ। ਸਤਿਗੁਰੂ ਮਹਾਰਾਜ ਨੇ ਐਡੀ ਬੜੀ ਸਾਡੇ ਤੇ ਕਿਰਪਾ ਕੀਤੀ। ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਵੀ ਸਾਡਾ ਜਿਹੜਾ ਜੀਵਨ ਹੈ ਉਹ ਅੰਧਕਾਰ ਵਾਲੇ ਪਾਸੇ ਨਾ ਜਾਵੇ। ਹੁਣ ਕਈ ਜਿਹੜੇ ਨੇ ਉਹ ਅੰਧਕਾਰ ਦੇ ਵਿੱਚ ਸਾਡੇ ਵੀਰ ਭੈਣ ਜਿਉਂਦੇ ਨੇ। ਆ ਹੁਣ ਨਵੇਂ ਸਾਲ ਨੂੰ ਲੈ ਕੇ ਨਵਾਂ ਹੀ ਪਖੰਡ ਸ਼ੁਰੂ ਹੋ ਗਿਆ। ਕਹਿੰਦੇ ਜਿਹੜੀ ਪ੍ਰਾਪਰਟੀ, ਜਿਹੜੀ ਜ਼ਮੀਨ ਤੁਹਾਨੂੰ ਪਸੰਦ ਹੈ, ਉੱਥੋਂ ਮਿੱਟੀ ਲਓ, ਆਪਣੇ ਘਰ ਦੀ ਛੱਤ ਤੇ ਜਾ ਕੇ ਰੱਖੋ। ਰੋਜ਼ ਹਰ ਦਿਨ ਸੂਰਜ ਚੜ੍ਹਨ ਵੇਲੇ ਪਹਿਲੀਆਂ ਕਿਰਨਾਂ ਦੇ ਨਾਲ ਉਸ ਮਿੱਟੀ ਨੂੰ ਜਾ ਕੇ ਫਰੋਲੋ, ਉਹਦੇ ਵਿੱਚ ਪਾਣੀ ਪਾਓ ਤੇ ਕਹਿੰਦੇ ਆਪ ਕਹਿੰਦੇ ਤੁਸੀਂ ਅਮੀਰ ਬਣ ਜਾਓਗੇ, ਉਹ ਜ਼ਮੀਨ, ਉਹ ਪ੍ਰਾਪਰਟੀ ਤੁਹਾਡੀ ਹੋ ਜਾਏਗੀ। ਤੇ ਮੈਂ ਫਿਰ ਕੱਲ੍ਹ ਨੂੰ ਬੰਬੇ ਨੂੰ ਚੜ੍ਹਾਂ ਤੇ ਬੰਬੇ ਤੋਂ ਫਿਰ ਅੰਬਾਨੀ ਦੇ ਘਰ ਉਹਨਾਂ ਦੀ ਮਿੱਟੀ ਪੁੱਟ ਕੇ ਲਿਆਵਾਂ, ਤੇ ਹੋ ਸਕਦਾ ਮੇਰੇ ਤੇ ਕਿਰਪਾ ਹੋ ਜਾਏ ਤੇ ਅੰਬਾਨੀ ਦਾ ਘਰ ਮੇਰਾ ਹੋ ਜਾਏ। ਤੇ ਹੋ ਸਕਦਾ ਮੈਂ ਜਿਹੜੀਆਂ ਮੈਨੂੰ ਜ਼ਮੀਨਾਂ ਪਸੰਦ ਨੇ, ਮੈਂ ਉਹਨਾਂ ਦੇ ਵਿੱਚੋਂ ਮਿੱਟੀ ਪੁੱਟ ਕੇ ਲਿਆਵਾਂ ਤੇ ਉਹ ਮੇਰੀਆਂ ਹੋ ਜਾਣਗੀਆਂ। ਤੇ ਚਲੋ ਮੈਂ ਇੱਦਾਂ ਕਰਦਾ, ਜੇ ਨਾ ਹੋਈਆਂ ਫੇਰ? ਹੁਣ ਸਵਾਲ ਹੈ ਜੀ ਬਹੁਤ ਵੱਡਾ। ਪਰ ਕਿਉਂ ਇਹ ਸਾਡੇ ਲੋਕਾਂ ਨੂੰ ਵਹਿਮ ਭਰਮ ਦੇ ਵਿੱਚ ਫਸਾਇਆ ਜਾ ਰਿਹਾ? ਸਤਿਗੁਰੂ ਕਹਿੰਦੇ ਜਦੋਂ ਤੇਰੀ ਨੀਅਤ ਸਿੱਧੀ ਹੈ ਨਾ, ਤੇ ਯਾਦ ਰੱਖ ਤੂੰ ਆ ਜ਼ਮੀਨਾਂ ਕੋਠੀਆਂ ਛੱਡ, ਪਾਤਸ਼ਾਹ ਜੀ ਤੈਨੂੰ ਬਹੁਤ ਕੁਝ ਦੇਣਗੇ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਲੱਖ ਲਸ਼ਕਰ ਕਰੇ ਸੁਰਾਹਾ। ਪਾਤਸ਼ਾਹ ਜੀ ਕਹਿੰਦੇ ਇੱਥੇ ਤੇ ਮਹਾਰਾਜ ਬਾਦਸ਼ਾਹੀਆਂ ਪਾਤਸ਼ਾਹੀਆਂ ਦੇ ਸਕਦੇ ਆ। ਪਿਆਰਿਆ, ਤੂੰ ਕਿਹੜੇ ਵਹਿਮਾਂ ਵਿੱਚ ਫਿਰਦਾ, ਕਿਹੜੇ ਚੱਕਰਾਂ ਵਿੱਚ ਫਿਰਦਾ? ਸਤਿਗੁਰੂ ਮਹਾਰਾਜ ਤੈਨੂੰ ਬੜਾ ਕੁਝ ਦੇਣ ਵਾਲੇ ਆ, ਸਤਿਗੁਰੂ ਤੈਨੂੰ ਬੜੀਆਂ ਬਖਸ਼ਿਸ਼ਾਂ ਕਰਨ ਵਾਲੇ ਆ, ਤੇਰੇ ਤੇ ਰਹਿਮਤਾਂ ਕਰਨ ਵਾਲੇ ਆ। ਗੁਰਸਿੱਖਾ, ਤੂੰ ਘਬਰਾ ਨਾ, ਤੂੰ ਘਬਰਾਉਂਦਾ ਕਿਉਂ ਐ? ਤੂੰ ਉਸ ਸਤਿਗੁਰੂ ਮਹਾਰਾਜ ਜੀ ਦੇ ਨਾਲ ਜੁੜ, ਉਸ ਪਾਤਸ਼ਾਹ ਦੇ ਨਾਲ ਜੁੜ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰ। ਤੇ ਜਦੋਂ ਤੂੰ ਉਸ ਬਾਣੀ ਨੂੰ ਵਿਚਾਰੇਂਗਾ ਨਾ, ਤੂੰ ਜਦੋਂ ਉਸ ਪਾਵਨ ਬਾਣੀ ਨੂੰ ਪੜ੍ਹੇਗਾ ਨਾ, ਉਹ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਤੂੰ ਪੜ੍ਹੇਗਾ, ਤੇ ਯਾਦ ਰੱਖ ਗੁਰਸਿੱਖਾ, ਤੇਰੇ ਤੇ ਸਤਿਗੁਰੂ ਮਹਾਰਾਜ ਦੀ ਜਿਹੜੀ ਕਿਰਪਾ ਹੈ ਨਾ, ਉਹ ਵਰਤੇਗੀ। ਕਹਿੰਦੇ ਤੂੰ ਕੀ ਮੰਗਣਾ ਚਾਹੁੰਦਾ ਸਤਿਗੁਰੂ?
ਆਹ ਪ੍ਰਾਪਰਟੀਆਂ, ਆਹ ਮਹਿਲ, ਆਹ ਮੁਨਾਰੇ। ਪਾਤਸ਼ਾਹ ਕਹਿੰਦੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹਦੇ ਅਨੇਕਾਂ ਅਗਣਤ ਭੰਡਾਰ ਜਿਹੜੇ ਆ ਨਾ, ਉਹ ਭਰੇ ਪਏ ਆ, ਅਨੇਕਾਂ ਅਗਣਤ ਭੰਡਾਰ ਭਰੇ ਪਏ ਆ ਸਾਧ ਸੰਗਤ। ਉਹਦੇ ਤੋਂ ਮੰਗਣ ਦੀ ਵੀ ਲੋੜ ਨਹੀਂ, ਉਹਦਾ ਬਿਨਾਂ ਮੰਗੇ ਦੇ ਦੇਣਾ। ਅਣ ਮੰਗਿਆ ਦਾਨ ਦੇ, ਕਹੋ ਨਾਨਕ ਸੱਚ ਸਮਾਲਦੀਏ, ਬੜਾ ਕੁਝ ਦਿੰਦਾ ਹੈ। ਪਰ ਇੱਥੇ ਵਹਿਮਾਂ ਭਰਮਾਂ ਦੇ ਵਿੱਚ ਨਾ ਪਿਓ ਵੀ ਆਹ ਕਰ ਲਓ ਜੀ, ਆਹ ਕਰ ਲਓ। ਇਸ ਤੋਂ ਬਿਹਤਰ ਹੈ ਚੰਗਾ ਤੁਸੀਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰੋ, ਗੁਰੂ ਘਰ ਜਾਓ, ਤੇ ਜਾਂ ਫਿਰ ਗੁਰੂ ਘਰ ਦੂਰ ਪੈਂਦਾ ਨਹੀਂ ਜਾ ਸਕਦੇ, ਤੁਸੀਂ ਘਰੇ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰੋ। ਲੈ ਜਪਜੀ ਸਾਹਿਬ ਦੇ ਵਿੱਚ ਹੀ ਇਹੋ ਜਿਹੀਆਂ ਗੁਪਤ ਦਾਤਾਂ ਨੇ ਤੇ ਜਿਹੜੀਆਂ ਤੁਹਾਨੂੰ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕਰਨੀਆਂ ਨੇ। ਸੋ ਪਿਆਰਿਓ, ਕਿਤੇ ਭਟਕਣ ਦੀ ਲੋੜ ਨਹੀਂ ਹੈਗੀ, ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਨਵੇਂ ਸਾਲ ਦੇ ਵਿੱਚ ਅਸੀਂ ਇਹ ਕੰਮ ਸ਼ੁਰੂ ਕਰੀਏ, ਨਵੇਂ ਸਾਲ ਦੇ ਵਿੱਚ ਅਸੀਂ ਇਹ ਕੰਮ ਪਹਿਲ ਦੇ ਆਧਾਰ ਤੇ ਸ਼ੁਰੂ ਕਰੀਏ, ਜਪਜੀ ਸਾਹਿਬ ਪੜ੍ਹੀਏ, ਜਪਜੀ ਸਾਹਿਬ ਦਾ ਇੱਕ ਗੁਟਕਾ ਸਾਹਿਬ ਲਿਆ ਕੇ ਘਰੇ ਰੱਖੀਏ ਤੇ ਸਤਿਗੁਰੂ ਮਹਾਰਾਜ ਤੁਹਾਡੇ ਤੇ ਕਿਰਪਾ ਕਰਨਗੇ। ਪਾਤਸ਼ਾਹ ਜੀ ਨੇ ਆਪ ਤੁਹਾਡੇ ਤੇ ਮਿਹਰ ਕਰ ਦੇਣੀ ਹੈ। ਪਾਤਸ਼ਾਹ ਜੀ ਤੇ ਆਪ ਕਹਿੰਦੇ ਨੇ, ਨਾਮ ਬਿਨਾ ਧ੍ਰਿਗ ਧ੍ਰਿਗ ਜੀਵਾਇਆ। ਪਰਮਾਤਮਾ ਦੇ ਨਾਮ ਤੋਂ ਵਾਂਝੇ ਰਿਹਾਂ, ਮਾਇਆ ਦੇ ਮੋਹ ਦੇ ਕਾਰਨ ਮੂੰਹ ਉੱਤੇ ਕਾਲਖ ਹੀ ਲੱਗਦੀ ਹੈ। ਤੇ ਕਹਿੰਦੇ ਵੱਡਾ ਵੱਡਾ ਹਰ ਭਾਗ ਕਰ ਪਾਇਆ। ਕਹਿੰਦੇ ਉਸ ਮਨੁੱਖ ਉਸ ਤੋਂ ਵੱਡੇ ਪਰਮਾਤਮਾ ਨੂੰ ਵੱਡੀ ਕਿਸਮਤ ਨਾਲ ਮਿਲ ਪੈਂਦਾ ਜਿਹੜਾ ਗੁਰੂ ਨਾਲ ਜੁੜ ਪਏ। ਨਾਨਕ ਗੁਰਮੁਖ ਨਾਮ ਦਿਵਾਇਆ। ਗੁਰੂ ਦੀ ਰਾਹੀਂ ਜਿਸ ਨੂੰ ਪਰਮਾਤਮਾ ਆਪਣੇ ਨਾਮ ਦੀ ਦਾਤ ਦਿਵਾਉਂਦਾ ਹੈ, ਉਹ ਤੇ ਕਹਿੰਦੇ ਸਭ ਤੋਂ ਸਰਬੋਤਮ ਹੈ ਤੇ ਸਭ ਤੋਂ ਵੱਡਾ ਹੈ, ਉਹ ਤੋਂ ਵੱਡਾ ਕੋਈ ਨਹੀਂ ਹੈ। ਇਸ ਕਰਕੇ ਆਪਾਂ ਗੁਰੂ ਨਾਲ ਜੁੜੀਏ, ਵਹਿਮਾਂ ਚੋਂ ਨਿਕਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।